ਦੋਸਤੋ, ਜਦੋਂ ਵੀ ਅਸੀਂ ਅਰਦਾਸ ਕਰਦੇ ਜਾਂ ਸੁਣਦੇ ਹਾਂ, ਇੱਕ ਸ਼ਬਦ ਸਾਡੇ ਕੰਨਾਂ ਵਿੱਚ ਪੈਂਦਾ ਹੈ, ਗੁਰੂ ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਏ। ਇਹ ਨੌ ਨਿਧ ਕੀ ਹਨ? ਇਹ ਨੌ ਨਿਧ ਸ਼ਬਦ ਦਾ ਅਰਥ ਕੀ ਹੈ? ਇਹ ਸ਼ਬਦ ਆਪਾਂ ਨੂੰ ਪੰਜਵੇਂ ਪਾਤਸ਼ਾਹ ਦੁਆਰਾ 10ਵੇਂ ਅੰਗ ਤੇ ਵੀ ਦਰਜ ਕੀਤਾ ਹੋਇਆ ਮਿਲਦਾ ਹੈ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਧਰਿਆ, ਕਿ ਸਭ ਨਿਧਾਨ ਤੇ 10 ਅਸ਼ਟ ਸਿਧਾਨ ਇਹ ਠਾਕੁਰ ਦੇ ਹੱਥਾਂ ਦੇ ਉੱਤੇ ਰੱਖਿਆ ਹੋਇਆ ਹੈ, ਤਲੀ ਦੇ ਉੱਤੇ ਰੱਖਿਆ ਹੋਇਆ ਹੈ। ਇਹਦਾ ਅਰਥ ਕੀ ਹੈ, ਨਿਧਾਨ ਕੀ ਹੈ, ਇਹ ਸਿਧਾਨ ਕੀ ਹੁੰਦੇ ਨੇ? ਤੇ ਚਲੋ ਇਸ ਵੀਡੀਓ 'ਚ ਆਪਾਂ ਬਹੁਤ ਜ਼ਿਆਦਾ ਡਿਟੇਲ ਨਹੀਂ, ਥੋੜ੍ਹੇ ਜਿਹੇ ਡਿਟੇਲ ਵਿੱਚ ਗੱਲ ਕਰਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਇਹ ਨਿਧਾਨ ਕੀ ਹੁੰਦੇ ਨੇ? ਇਹਨਾਂ ਨੂੰ ਨਿਧੀ ਵੀ ਕਿਹਾ ਜਾਂਦਾ ਜਾਂ ਨਿਧੀਆਂ ਕਿਹਾ ਜਾਂਦਾ ਹੈ। ਨਿਧੀ ਦਾ ਅਰਥ ਹੁੰਦਾ ਹੈ ਖਜ਼ਾਨਾ। ਇਹ ਕੀ ਹੈ ਖਜ਼ਾਨਾ ਦੋਸਤੋ? ਨੌ ਤਰ੍ਹਾਂ ਦੇ ਖਜ਼ਾਨੇ ਮੰਨੇ ਜਾਂਦੇ ਹਨ। ਅੱਜ ਕੱਲ੍ਹ ਬਹੁਤ ਤਰ੍ਹਾਂ ਦੇ ਖਜ਼ਾਨੇ ਹੋ ਗਏ ਨੇ, ਸਮੇਂ ਦੇ ਅਨੁਸਾਰ ਖਜ਼ਾਨੇ ਵੀ ਵੱਧ ਗਏ, ਪਰ ਉਸ ਸਮੇਂ 'ਚ ਨੌ ਤਰ੍ਹਾਂ ਦੇ ਖਜ਼ਾਨੇ ਮੰਨੇ ਜਾਂਦੇ ਸੀ। ਉਹ ਇਸ ਤਰ੍ਹਾਂ ਸੀ ਦੋਸਤੋ, ਪਹਿਲਾ ਹੈ ਪਦਮ। ਪਦਮ ਦਾ ਅਰਥ ਹੁੰਦਾ ਹੈ ਕਿ ਬਹੁਤ ਸਾਰੀ ਬੰਦੇ ਕੋਲ ਧਨ ਦੌਲਤ, ਸੋਨਾ ਚਾਂਦੀ, ਤੇ ਉਹ ਬੰਦਾ ਬਹੁਤ ਦਾਨੀ ਵੀ ਹੁੰਦਾ ਹੈ ਤੇ ਇੱਕ ਪੀੜ੍ਹੀ ਤੱਕ ਉਹਦੀ ਧਨ ਦੌਲਤ ਰਹਿੰਦੀ ਹੈ। ਦੂਜਾ ਹੈ ਮਹਾਪਦਮ। ਇਹ ਕਹਿੰਦੇ ਦੌਲਤ ਵੀ ਬਹੁਤ ਹੁੰਦੀ, ਬੰਦਾ ਉਸ ਤਰ੍ਹਾਂ ਹੀ ਦਾਨੀ ਹੁੰਦਾ, ਹੀਰੇ ਜਵਾਹਰਾਤ ਦਾ ਉਹਦਾ ਵਪਾਰ ਹੁੰਦਾ ਹੈ, ਸੱਤ ਪੀੜ੍ਹੀਆਂ ਤੱਕ ਉਹਦੇ ਦੌਲਤ ਰਹਿੰਦੀ ਹੈ। ਤੀਜਾ ਹੈ ਨੀਲ। ਨੀਲ ਕੀ ਹੁੰਦਾ ਹੈ ਦੋਸਤੋ? ਕਿ ਉਸ ਬੰਦੇ ਦਾ ਵਪਾਰ ਬਹੁਤ ਵੱਡਾ ਹੁੰਦਾ, ਮੋਤੀ ਮੂੰਗੇ ਆਦਿ ਦੀ ਉਹ ਸੌਦਾਗਰੀ ਕਰਦਾ, ਤਿੰਨ ਪੀੜ੍ਹੀਆਂ ਤੱਕ ਉਹਦੇ ਦੌਲਤ ਰਹਿੰਦੀ ਹੈ। ਚੌਥਾ ਹੈ ਮਕਰ। ਮਕਰ ਕੀ ਹੁੰਦਾ ਹੈ ਦੋਸਤੋ? ਉਹ ਬੰਦਾ ਅਸਤਰ ਸ਼ਸਤਰ ਦਾ ਬੜਾ ਸ਼ੌਕੀਨ ਹੁੰਦਾ, ਬਹੁਤ ਸਾਰੇ ਅਸਤਰ ਸ਼ਸਤਰ ਉਹ ਰੱਖਦਾ ਵੀ ਹੈ ਤੇ ਉਹ ਮਾਰਸ਼ਲ ਆਰਟ ਦਾ ਖੁਦ ਵੀ ਧਨੀ ਹੁੰਦਾ ਹੈ ਤੇ ਰਾਜਨੀਤੀ ਦੇ ਵਿੱਚ ਵੀ ਉਸ ਬੰਦੇ ਦੀ ਬਹੁਤ ਚੰਗੀ ਜਿਹੜੀ ਹੈ ਪੈਠ ਹੁੰਦੀ ਹੈ। ਪੰਜਵਾਂ ਹੈ ਦੋਸਤੋ ਕੱਛਪ। ਕੱਛਪ ਵਾਲਾ ਬੰਦਾ ਜਿਹੜਾ ਹੁੰਦਾ, ਇਹਦਾ ਕੱਪੜੇ ਦਾ ਵਪਾਰ ਜਾਂ ਸੌਦਾਗਰੀ ਹੁੰਦੀ ਹੈ, ਬਹੁਤ ਧਨ ਸੰਪਦਾ ਹੁੰਦੀ ਹੈ, ਪਰ ਇਹ ਥੋੜ੍ਹਾ ਜਿਹਾ ਕੰਜੂਸ ਹੁੰਦਾ ਹੈ। ਛੇਵਾਂ ਹੈ ਦੋਸਤੋ ਮੁਕੰਦ। ਮੁਕੰਦ ਵਾਲਾ ਦੋਸਤੋ ਇਹ ਵੀ ਬਹੁਤ ਪੈਸੇ ਵਾਲਾ ਹੁੰਦਾ, ਪਰ ਇਹਦੇ ਕੋਲ ਭੋਗ ਵਿਲਾਸ ਦੀ ਵੀ ਕਮੀ ਨਹੀਂ ਹੁੰਦੀ। ਇਹਦੇ 'ਚ ਇੱਕ ਕਮੀ ਹੈ, ਇਹ ਬੰਦਾ ਭੋਗ ਵਿਲਾਸ ਦੇ ਵਿੱਚ ਲੱਗਾ ਰਹਿੰਦਾ ਹੈ। ਤੇ ਸੱਤਵਾਂ ਹੈ ਦੋਸਤੋ ਨੰਦ। ਤੇ ਨੰਦ ਜਾਂ ਕੁੰਦ ਵੀ ਲਿਖਿਆ ਜਾਂਦਾ ਹੈ। ਇਹਦੇ ਕੋਲ ਸੋਨੇ ਦੀ ਸੌਦਾਗਰੀ ਹੁੰਦੀ ਹੈ, ਇਹਦੀ ਉਮਰ ਬਹੁਤ ਲੰਬੀ ਹੁੰਦੀ ਹੈ ਤੇ ਹਮੇਸ਼ਾ ਲਗਾਤਾਰ ਇਹ ਤਰੱਕੀ ਕਰਦਾ ਰਹਿੰਦਾ ਹੈ। ਇਹ ਰਾਗ ਇਤਿਆਦਿ ਸੰਗੀਤ ਦੇ ਵਿੱਚ ਵੀ ਕਾਫੀ ਐਕਸਪਰਟ ਹੁੰਦਾ ਹੈ। ਅੱਠਵਾਂ ਹੈ ਦੋਸਤੋ ਸ਼ੰਖ। ਸ਼ੰਖ ਕੀ ਹੁੰਦਾ ਹੈ ਦੋਸਤੋ? ਇਸ ਜਿਹੜਾ ਸ਼ੰਖ ਵਾਲਾ ਬੰਦਾ ਹੁੰਦਾ ਹੈ, ਜਿਹਦੇ ਕੋਲ ਇਹ ਨਿਧੀ ਹੁੰਦੀ ਹੈ, ਉਹ ਆਪ ਤੇ ਆਨੰਦ ਲੈਂਦਾ ਹੈ, ਆਪ ਤੇ ਧਨ ਦੌਲਤ ਉਹਦੇ ਕੋਲ ਬਹੁਤ ਹੁੰਦਾ, ਉਹਦਾ ਆਨੰਦ ਮਾਣਦਾ, ਪਰ ਉਹ ਪਰਿਵਾਰ ਨੂੰ ਉਸ ਦਾ ਸੁੱਖ ਨਹੀਂ ਲੈਣ ਦਿੰਦਾ, ਉਹ ਇਕੱਲਿਆਂ ਹੀ ਇਸ ਦਾ ਸੁੱਖ ਮਾਣਦਾ ਹੈ, ਉਹ ਬਹੁਤ ਕੰਜੂਸ ਹੁੰਦਾ ਹੈ। ਤੇ ਨੌਵੀਂ ਨਿਧੀ ਦੋਸਤੋ ਇਹ ਖਰਵ। ਇਹ ਬੰਦਾ ਜਿਹੜਾ ਹੁੰਦਾ ਹੈ, ਇਹਨਾਂ ਕੋਲ ਧਨ ਸੰਪਦਾ ਤੇ ਹੁੰਦੀ ਹੈ ਤੇ ਸਾਰੀ ਜਿਹੜੀ ਖਰਵ ਨਿਧੀ ਹੁੰਦੀ ਹੈ, ਇਹਦੇ ਵਿੱਚ ਆ ਬਾਕੀ ਦੀਆਂ ਅੱਠ ਨਿਧੀਆਂ ਦੇ ਜਿਹੜੇ ਗੁਣ ਹੁੰਦੇ, ਸਾਰੇ ਇਹਦੇ ਵਿੱਚ ਨੌਵੀਂ ਨਿਧੀ ਵਾਲੇ ਬੰਦੇ ਦੇ ਵਿੱਚ ਹੁੰਦੇ ਨੇ। ਪਰ ਇਹਦੇ 'ਚ ਇੱਕ ਕਮੀ ਹੁੰਦੀ ਹੈ, ਦੂਜਿਆਂ ਦੇ ਧਨ ਦੇ ਉੱਤੇ ਵੀ ਬਹੁਤ ਨਜ਼ਰ ਰੱਖਦਾ ਹੈ। ਇਹ ਸਨ ਦੋਸਤੋ ਨੌ ਨਿਧੀਆਂ। ਤੇ ਹੁਣ ਅੱਗੇ ਕਿਹਾ ਗਿਆ 10 ਅਸ਼ਟ ਸਿਧਾਨ, ਮਤਲਬ 18 ਸਿੱਧੀਆਂ ਮੰਨੀਆਂ ਜਾਂਦੀਆਂ ਹਨ ਦੋਸਤੋ, ਜਿਹਦੇ ਚੋਂ ਅਸ਼ਟ ਸਿੱਧੀਆਂ ਨੇ ਤੇ 10 ਜਿਹੜੀਆਂ ਉਪ ਸਿੱਧੀਆਂ ਨੇ। ਉਹ ਕੀ ਹੈ, ਉਹਨਾਂ ਦੇ ਉੱਤੇ ਵੀ ਆਪਾਂ ਗੱਲ ਕਰਦੇ ਹਾਂ। ਪਹਿਲੀ ਜਿਹੜੀ ਸਿੱਧੀ ਹੈ ਉਹ ਹੈ ਅਣਿਮਾ।
ਅਣੂ ਜਿੱਡਾ ਛੋਟਾ ਆਪਣੇ ਆਪ ਨੂੰ ਆਕਾਰ ਕਰ ਲੈਣਾ। ਇਹ ਤੁਸੀਂ ਵੇਖਿਆ ਹੋਣਾ ਰਮਾਇਣ ਵਿੱਚ ਹਨੂਮਾਨ ਜੀ ਆਪਣੇ ਆਪ ਨੂੰ ਕਰ ਲੈਂਦੇ ਸੀ। ਤੇ ਦੂਜੀ ਜਿਹੜੀ ਹੈ, ਇਹ ਵੀ ਤੁਸੀਂ ਰਮਾਇਣ 'ਚ ਹਨੂਮਾਨ ਜੀ ਨੂੰ ਵੇਖਿਆ ਹੋਣਾ ਕਰਦੇ, ਮਹਿਮਾ, ਆਪਣੇ ਆਕਾਰ ਨੂੰ ਬਹੁਤ ਵੱਡਾ ਕਰ ਲੈਣਾ। ਤੇ ਤੀਜੀ ਹੈ ਗਰਿਮਾ, ਆਪਣੇ ਆਪ ਨੂੰ ਬਹੁਤ ਭਾਰਾ ਕਰ ਲੈਣਾ। ਇੱਕ ਮੈਂ ਸਾਖੀ ਸੁਣੀ ਹੈ ਕਿ ਜਹਾਂਗੀਰ ਦੇ ਦਰਬਾਰ 'ਚ ਇੱਕ ਵਾਰੀ ਬਾਬਾ ਸ਼੍ਰੀ ਚੰਦ ਜੀ ਗਏ ਤੇ ਉਹਨਾਂ ਹਾਥੀ ਦੇ ਉੱਤੇ ਇਸ ਸਿੱਧੀ ਦਾ ਪ੍ਰਯੋਗ ਕੀਤਾ ਸੀ ਤੇ ਹਾਥੀ ਤੋਂ ਮੁੜ ਕੇ ਹਿੱਲ ਨਹੀਂ ਸੀ ਹੋਇਆ। ਚੌਥੀ ਜਿਹੜੀ ਸਿੱਧੀ ਹੈ, ਉਹ ਹੈ ਲਘਿਮਾ। ਇਹਦੇ ਨਾਲ ਬੰਦਾ ਆਪਣੇ ਸਰੀਰ ਨੂੰ ਬਿਲਕੁਲ ਹੀ ਭਾਰਹੀਨ ਕਰ ਲੈਂਦਾ ਹੈ, ਉਹਦਾ ਕੋਈ ਵੇਟ ਨਹੀਂ ਰਹਿੰਦਾ। ਪੰਜਵੀਂ ਸਿੱਧੀ ਹੈ ਪ੍ਰਾਪਤੀ, ਕਿਸੇ ਵੀ ਵਸਤੂ ਦੀ ਪ੍ਰਾਪਤੀ ਕਰ ਲੈਣ ਦੀ ਸ਼ਕਤੀ, ਕਿ ਜੋ ਵੀ ਚਾਹੇ ਉਹ ਪ੍ਰਾਪਤੀ, ਉਹ ਵਸਤੂ ਉੱਥੇ ਹਾਜ਼ਰ ਹੋ ਜਾਂਦੀ ਹੈ। ਛੇਵੀਂ ਸਿੱਧੀ ਹੈ ਪ੍ਰਕਾਮਯ, ਇੱਛਾ ਪੂਰਨ ਕਰਨ ਦੀ ਸ਼ਕਤੀ, ਕੋਈ ਵੀ ਇੱਛਾ ਹੋਵੇ ਉਹ ਪੂਰੀ ਹੋ ਜਾਂਦੀ ਹੈ, ਬੰਦਾ ਇੱਛਾ ਕਰਦਾ ਪੂਰੀ ਹੋ ਜਾਂਦੀ ਹੈ। ਸੱਤਵੀਂ ਜਿਹੜੀ ਸਿੱਧੀ ਹੈ, ਉਹਨੂੰ ਇਸ਼ਿਤਵ ਕਿਹਾ ਜਾਂਦਾ ਹੈ, ਸਭ ਤੇ ਅਧਿਕਾਰ ਕਰਨ ਦੀ ਸ਼ਕਤੀ, ਕੋਈ ਵੀ ਬਾਗੀ ਨਹੀਂ ਰਹਿੰਦਾ, ਜੋ ਉਹ ਬੰਦਾ ਕਹਿੰਦਾ ਸਭ ਲੋਕ ਉਹੀ ਕਰਦੇ ਨੇ। ਅੱਠਵੀਂ ਹੁੰਦੀ ਹੈ ਵਸ਼ਿਤਵ, ਇਹ ਹੈ ਕਿ ਕਿਸੇ ਬੰਦੇ ਨੂੰ ਵਸ਼ ਕਰ ਲੈਣ ਦੀ ਸ਼ਕਤੀ, ਕਿਸੇ ਨੂੰ ਵੀ ਉਹ ਬੰਦਾ ਜਿਹਦੇ ਕੋਲੇ ਸਿੱਧੀ ਹੈ ਉਹ ਵਸ਼ ਕਰ ਸਕਦਾ ਹੈ। ਇਹ ਸਨ ਦੋਸਤੋ ਅੱਠ ਸਿੱਧੀਆਂ ਤੇ ਅੱਗੇ ਹੈ 10 ਉਪ ਸਿੱਧੀਆਂ, ਟੋਟਲ ਹੋ ਜਾਂਦੀਆਂ ਹੈ 18। ਤੇ ਹੁਣ ਅੱਗੇ ਆਪਾਂ 10 ਉਪ ਸਿੱਧੀਆਂ ਦੀ ਗੱਲ ਕਰਦੇ ਹਾਂ। ਪਹਿਲੀ ਹੈ ਦੂਰ ਸ਼ਰਵਣ, ਕਿ ਇੱਥੇ ਬੈਠੇ ਸੱਤ ਸਮੁੰਦਰ ਪਾਰ ਦੀ ਵੀ ਗੱਲ ਆਪਾਂ ਕੋਈ ਕਰ ਰਿਹਾ ਤੇ ਉਹ ਸੁਣ ਸਕਦੇ ਹਾਂ। ਦੂਜੀ ਹੈ ਦੂਰਦਰਸ਼ਨ, ਇੱਥੇ ਬੈਠੇ ਆਪਾਂ ਸੱਤ ਸਮੁੰਦਰ ਪਾਰ ਦੀ ਵੀ ਕੋਈ ਘਟਨਾ ਵੇਖ ਸਕਦੇ ਹਾਂ। ਮਹਾਭਾਰਤ ਦੇ ਵਿੱਚ ਤੁਸੀਂ ਵੇਖਿਆ ਹੋਵੇ, ਜਿਹੜਾ ਸੰਜੇ ਹੈ ਉਹ ਧ੍ਰਿਤਰਾਸ਼ਟਰ ਨੂੰ ਸਾਰੇ ਜਿਹੜਾ ਮਹਾਭਾਰਤ ਦਾ ਯੁੱਧ ਹੈ ਉਹਦੀ ਉੱਥੇ ਮਹਿਲ 'ਚ ਬੈਠੇ ਹੋਏ ਸਾਰੀ ਘਟਨਾ ਉੱਥੇ ਵੇਖ ਕੇ ਉਹਨਾਂ ਨੂੰ ਸੁਣਾਉਂਦਾ ਹੈ। ਤੀਜੀ ਹੈ ਮਨੋਵਜ, ਮਨ ਦੀ ਸਪੀਡ ਨਾਲ ਕਿਤੇ ਵੀ ਚਲੇ ਜਾਣਾ। ਭਾਈ ਬਾਲੇ ਦੀ ਸਾਖੀ 'ਚ ਤੁਸੀਂ ਪੜ੍ਹਿਆ ਹੋਵੇਗਾ ਕਿ ਜੇ ਕਦੀ ਵੀ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਜੀ ਨੂੰ ਜਾਂ ਭਾਈ ਮਰਦਾਨਾ ਜੀ ਨੂੰ ਕਹਿੰਦੇ ਸੀ ਕਿ ਅੱਖਾਂ ਬੰਦ ਕਰੋ ਆਪਾਂ ਚੱਲੀਏ, ਉਹ ਅੱਖਾਂ ਬੰਦ ਕਰਕੇ ਕਿਤੇ ਵੀ ਮਨ ਦੀ ਸਪੀਡ ਨਾਲ ਪਹੁੰਚ ਜਾਂਦੇ ਸੀ। ਚੌਥੀ ਹੈ ਕਾਮ ਰੂਪ, ਇੱਛਿਤ ਰੂਪ ਧਾਰ ਕਰ ਲੈਣਾ, ਕਿਸੇ ਦਾ ਵੀ ਰੂਪ ਧਾਰ ਕਰ ਲੈਣਾ, ਜਾਨਵਰ ਦਾ, ਇਨਸਾਨ ਦਾ। ਪੰਜਵੀਂ ਹੈ ਪਰਕਾਏ ਪ੍ਰਵੇਸ਼, ਦੂਜੇ ਦੇ ਸਰੀਰ 'ਚ ਪ੍ਰਵੇਸ਼ ਕਰ ਜਾਣਾ। ਇਹ ਮੈਂ ਕਥਾ ਸੁਣੀ ਹੈ, ਜਿਹੜੇ ਆਦਿ ਸ਼ੰਕਰਾਚਾਰਿਆ ਸੀ, ਉਹਨਾਂ ਨੂੰ ਇੱਕ ਬੁੱਢੀ ਨੇ ਕਾਮ ਸ਼ਾਸਤਰ ਦੇ ਉੱਤੇ ਚੈਲੰਜ ਕਰਤਾ ਸੀ ਤੇ ਉਹਨਾਂ ਨੂੰ ਉਹ ਸ਼ਾਸਤਰ ਪੜ੍ਹਿਆ ਨਹੀਂ ਕਿਉਂਕਿ ਉਹ ਬ੍ਰਹਮਚਾਰੀ। ਫਿਰ ਉਹਨਾਂ ਨੇ ਆਪਣੇ ਸਰੀਰ ਨੂੰ ਛੱਡ ਕੇ ਇੱਕ ਮਰੇ ਹੋਏ ਰਾਜੇ ਦੇ ਸਰੀਰ 'ਚ ਪ੍ਰਵੇਸ਼ ਕਰਕੇ ਤੇ ਉੱਥੇ ਫਿਰ ਕਾਮ ਸ਼ਾਸਤਰ ਦੀ ਜਿਹੜੀ ਹੈ ਪੂਰੀ ਸਿੱਖਿਆ ਲਈ ਸੀ ਤੇ ਜਾ ਕੇ ਆਪਣਾ ਉਹ ਜਿਹੜਾ ਹੀ ਵਿਵਾਦ ਹੀ ਜਿਹੜਾ ਉੱਥੇ ਵਿਚਾਰ ਚੱਲ ਰਿਹਾ ਸੀ, ਉਹਨੂੰ ਫਿਰ ਕੰਪਲੀਟ ਕੀਤਾ ਸੀ। ਤੇ ਛੇਵਾਂ ਹੈ ਸਵਛੰਦ ਮ੍ਰਿਤਿੂ। ਸਵਛੰਦ ਮ੍ਰਿਤਿੂ ਹੁੰਦਾ ਮਤਲਬ ਇੱਛਾ ਨਾਲ ਮ੍ਰਿਤਿੂ, ਜਦੋਂ ਚਾਹਵੇ ਉਦੋਂ ਹੀ ਪ੍ਰਾਣ ਤਿਆਗਣੇ। ਇਹ ਵੀ ਤੁਸੀਂ ਮਹਾਭਾਰਤ 'ਚ ਵੇਖਿਆ ਹੋਵੇਗਾ, ਜਿਹੜਾ ਭੀਸ਼ਮ ਪਿਤਾਮਾ ਸੀ ਉਸ ਨੂੰ ਇੱਛਾ ਮ੍ਰਿਤਿੂ ਦਾ ਵਰ ਹੀ, ਉਹ ਜਦੋਂ ਚਾਹਵੇ ਉਦੋਂ ਹੀ ਆਪਣੇ ਪ੍ਰਾਣ ਤਿਆਗ ਸਕਦਾ ਸੀ। ਫਿਰ ਹੈ ਸੁਰ ਸੰਵਾਦ ਜਾਂ ਸੁਰ ਕ੍ਰੀੜਾ, ਇਹ ਹੈ ਸੱਤਵੀਂ। ਤੇ ਇਹਦੇ ਵਿੱਚ ਕੀ ਹੁੰਦਾ, ਤੁਸੀਂ ਦੇਵਤਿਆਂ ਨਾਲ ਗੱਲਾਂ ਕਰ ਸਕਦੇ ਹੋ, ਉਹਨਾਂ ਦੇ ਨਾਲ ਉੱਠਣਾ ਬਹਿਣਾ ਕਰ ਸਕਦੇ ਜੇ। ਅੱਠਵੀਂ ਹੈ ਅਦ੍ਰਿਸ਼ਤਾ, ਗਾਇਬ ਹੋ ਜਾਣ ਦੀ, ਅੱਖਾਂ ਤੋਂ ਓਝਲ ਹੋ ਜਾਣ ਦੀ ਸ਼ਕਤੀ। ਨੌਵੀਂ ਹੈ ਸੰਕਲਪ ਸਿੱਧੀ। ਇਹਦੇ ਨਾਲ ਸੋਚਦੇ ਹੀ ਕੰਮ ਹੋ ਜਾਂਦਾ। ਜੋ ਬੰਦਾ ਸੋਚਦਾ ਉਹ ਕੰਮ ਉਹਦੇ ਮਨ 'ਚ ਇੱਧਰ ਫੁਰਨਾ ਆਉਣ ਦੀ ਦੇਰ ਹੈ, ਉੱਧਰ ਉਹ ਕੰਮ ਪੂਰਾ ਹੋ ਜਾਂਦਾ ਹੈ। ਤੇ 10ਵੀਂ ਹੈ ਦੋਸਤੋ ਅਪਰਾਜਿਤਾ। ਇਹਦੇ ਨਾਲ ਜਿਹਨੂੰ ਇਹ ਸਿੱਧੀ ਮਿਲ ਜਾਂਦੀ ਹੈ, ਉਹ ਫਿਰ ਕਦੀ ਅਪਰਾਜਿਤ ਨਹੀਂ ਹੁੰਦਾ, ਕਿਸੇ ਯੁੱਧ 'ਚ ਕੋਈ ਉਹਦੇ ਕੋਲੋਂ ਜਿੱਤ ਨਹੀਂ ਸਕਦਾ ਦੋਸਤ। ਇਹ ਸਨ ਦੋਸਤੋ 18 ਸਿੱਧੀਆਂ ਤੇ ਨੌ ਨਿਧੀਆਂ। ਪਰ ਇੱਕ ਗੱਲ ਮੈਂ ਤੁਹਾਨੂੰ ਕਹਿ ਦੇਣਾ ਚਾਹੁੰਦਾ, ਜਿਹੜੇ ਸਾਧੂ ਸੰਤ ਹੈ ਉਹ ਕਹਿੰਦੇ ਇਹਨਾਂ ਸਿੱਧੀਆਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਪਰਮਾਤਮਾ ਦੇ ਹੱਥ ਤੇ ਇਹ ਸਿੱਧੀਆਂ ਨੇ, ਉਹ ਆਪਣੇ ਪਿਆਰਿਆਂ ਨੂੰ ਦੇ ਦਿੰਦਾ ਹੈ, ਪਰ ਉਹ ਇਹਨਾਂ ਦੀ ਜਲਦੀ ਯੂਜ਼ ਨਹੀਂ ਕਰਦੇ, ਕਿਉਂਕਿ ਹੈ ਤੇ ਇਹ ਮਾਇਆ ਦਾ ਹੀ ਹਿੱਸਾ ਨੇ ਤੇ ਇਹ ਬੰਦੇ ਨੂੰ ਉਲਝਾ ਦਿੰਦੀਆਂ ਹਨ, ਇਹ ਬੰਦੇ ਨੂੰ ਪਰਮਾਤਮਾ ਤੋਂ ਦੂਰ ਕਰਕੇ ਮਾਇਆ ਵੱਲ ਲੈ ਜਾਂਦੀਆਂ। ਇਸ ਲਈ ਸਾਧੂ ਸੰਤ ਇਹਨਾਂ ਦੇ ਚੱਕਰਾਂ ਵਿੱਚ ਪੈਣ ਤੋਂ ਮਨ੍ਹਾ ਕਰਦੇ, ਨਾ ਹੀ ਉਹਨਾਂ ਨੂੰ ਮਿਲਣ ਦੇ ਬਾਅਦ ਇਹਨਾਂ ਦਾ ਯੂਜ਼ ਕਰਦੇ। ਹਾਂ, ਪਰਉਪਕਾਰ ਵਾਸਤੇ ਕਦੀ ਉਹਨਾਂ ਨੂੰ ਯੂਜ਼ ਕਰਨੀ ਪੈਣ ਇਹ ਸਿੱਧੀਆਂ ਵਗੈਰਾ, ਤੇ ਫਿਰ ਹੀ ਉਹ ਯੂਜ਼ ਕਰਦੇ ਨੇ। ਤੇ ਤੁਹਾਨੂੰ ਦੋਸਤੋ ਇਹ ਵੀਡੀਓ, ਇਹ ਜਾਣਕਾਰੀ ਕਿੱਦਾਂ ਲੱਗੀ, ਜਰੂਰ ਲਿਖਿਓ ਕਮੈਂਟ ਬਾਕਸ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਜਰੂਰ ਕਰ ਲਿਓ। ਫਿਰ ਮਿਲਾਂਗੇ ਨਵੇਂ ਵੀਡੀਓ, ਨਵੀਂ ਜਾਣਕਾਰੀ, ਨਵੇਂ ਟੌਪਿਕ ਤੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।